ਪੰਜਾਬ ਦੇ ਬੱਚੇ ਆ ਜੀ ਪੰਜਾਬ ਨਾਲ ਖੜੇ ਆ ਤੇ ਪਹਿਲਾਂ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ ਗੁਰੂ ਕੇ ਬਾਗ ਵਾਲਿਆਂ ਨੂੰ 10 ਟਰੈਕਟਰ ਦਿੱਤੇ ਸੀ 10 ਟਰੈਕਟਰ ਆਪਣਾ ਗਲੋਬਲ ਸੇਖ ਵਾਲਿਆਂ ਨੂੰ ਤੇ ਅਸੀਂ 10 ਟਰੈਕਟਰ ਕਹਿ ਕੇ ਆਏ ਸੀ ਉਹ ਤੁਹਾਨੂੰ ਫਰੋਜ਼ਪੁਰ ਆਪਣੇ ਵਜੀਦਪੁਰ ਵਾਲੇ ਵਜੀਦਪੁਰ ਵਾਲੇ ਬਾਬਾ ਜੀ ਪਰ ਬਾਬਾ ਜੀ ਦਾ ਫੋਨ ਆਇਆ ਵੀ ਬਾਬਾ ਜੀ ਕਹਿੰਦੇ ਵੀ ਸਾਨੂੰ ਇੱਕ ਟਰੈਕਟਰ ਦੀ ਸੇਵਾ ਹੀ ਮਨਕਰਤ ਵੀ ਸਾਨੂੰ ਕਰ ਦੋ ਜਿੰਨੀ ਸੇਵਾ ਹੋ ਜੇ ਅਸੀਂ ਮੈਂ ਤਾਂ ਕਹਿੰਦਾ ਜੀ ਮੇਰੀ ਜਿਹੜੀ ਸਾਡੀ ਟੀਮ ਦੀ ਸੇਵਾ ਹੈ ਉਹ ਉਹ ਇੰਨੀ ਸੇਵਾ ਹੀ ਹੋਵੇ ਹਨਾ ਵੀ ਸਭ ਤੋਂ ਛੋਟੀ ਲੀਕ ਸਾਡੀ ਹੋਵੇ ਵੀ ਸਾਡੇ ਤੋਂ ਬਹੁਤ ਉੱਤੇ ਚੜਦੀ ਕਲਾ ਵਾਲੇ ਸਿੰਘ ਹੋਣ ਤੇ ਆਪਾਂ ਆਪਦੇ ਲੋਕਾਂ ਨੂੰ ਆ ਜਿਹੜੇ ਹਾਲ ਦੇ ਵਿੱਚ ਸਾਡੇ ਲੋਕ ਨੇ ਇਹਨਾਂ ਨੂੰ ਉਹ ਹਾਲ ਚੋਂ ਛੇਤੀ ਆਪਾਂ ਪੰਜਾਬ ਨੂੰ ਕਾਇਮ ਕਰੀਏ ਪੰਜਾਬ ਬਸ ਥਾਪੀ ਮਾਰੇ ਤੇ ਸਾਰੇ ਇੰਡੀਆ ਤੇ ਨਹੀਂ ਸਾਰੇ ਵਰਲਡ ਤੇ ਪੰਜਾਬ ਦਾ ਰਾਜ ਆ ਸਾਨੂੰ ਜਿਵੇਂ ਗਰਨਾਨਕਦੇਵ ਜੀ ਦੀ ਗੱਲ ਆ ਵੀ ਬਾਬਾ ਜੀ ਨੇ ਕਿਹਾ ਸੀ ਵੀ ਉੱਜੜ ਜਾਓ ਠੀਕ ਆ ਅਸੀਂ ਉੱਜੜ ਕੇ ਵਸੇ ਹੋਏ ਲੋਕ ਆ ਆਪਾਂ ਮਨਕਿਰਤ ਜੀ ਸਭ ਤੋਂ ਪਹਿਲਾਂ ਜਦੋਂ ਤੁਸੀਂ ਆਉਣਾ ਆਪਾਂ ਰਾਜਵੀਰ ਦੀ ਆਪਾਂ ਅਰਦਾਸ ਕਰਨੀ ਆ ਤੇ ਬਾਬਾ ਜੀ ਮਿਹਰ ਕਰਨਗੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਕਾਰਜਾ ਟਰੈਕਟਰ ਵਾਲਾ ਵੀ ਬਾਅਦ ਕਰਾਂਗੇ ਪਹਿਲਾਂ ਆਪਾਂ ਰਾਜਵੀਰ ਵੀਰ ਦੀ ਸਿਹਤ ਦੀ ਅਰਦਾਸ ਕਰਕੇ ਬੋਲੇ ਈ ਤੋਂ ਨਿਹਾਲ ਹੋ ਸਿਓ ਤੇ ਮਾਦਮ ਰਹਿਣ ਪਹਿਲਾਂ ਆਪਾਂ ਵੀਰ ਰਾਜਵੀਰ ਜਵੰਦੇ ਦੀ ਹੈਨਾ ਤੇ ਉਹਨਾਂ ਲਈ ਘਰ ਘਰ ਅਰਦਾਸ ਕਰੋ ਵੀ ਵੀਰ ਜਲਦੀ ਠੀਕ ਹੋਣ ਬਾਕੀ ਅਰਦਾਸਾਂ ਲੱਗ ਵੀ ਰੀਆਂ ਨੇ ਤੇ ਪਹਿਲਾਂ ਨਾਲੋਂ ਮਾਲੂ ਸਟੇਬਲ ਵੀ ਨੇ ਤੇ ਸਭ ਨੂੰ ਇੱਕੋ ਬੇਨਤੀ ਆ ਵੀ ਪਹਿਲਾਂ ਜਿੱਥੇ ਵੀ ਜਿਹੜੀ ਥਾਂ ਤੇ ਵੀ ਹੈਗੇ ਆ ਵੀ ਉਹ ਬੰਦਾ ਅਰਦਾਸ ਕਰੇ ਵੀਰ ਛੇਤੀ ਤੋਂ ਛੇਤੀ ਠੀਕ ਹੋ ਗਏ ਤੇ ਅੱਜ ਜਿਵੇਂ ਕਿ ਅਸੀਂ ਆਪਦੇ ਸਾਰੇ ਭਰਾਵਾਂ ਵੱਲੋਂ ਮੇਰੇ ਵੱਲੋਂ ਸਿਮਰਨ ਹੁੰਦਲ ਰੂਪਾ ਸੁਹਾਣਾ ਸਾਡੀ ਸਾਰੀ ਟੀਮ ਅੱਜ ਅਸੀਂ 21 ਟਰੈਕਟਰ 21 ਟਰੈਕਟਰਾਂ ਦੀ ਸੇਵਾ ਲੈ ਕੇ ਆਏ ਆ 11 ਟਰੈਕਟਰ ਸਾਡੀ ਟੀਮ ਵੱਲੋਂ ਤੇ 10 ਟਰੈਕਟਰ ਐਂਡੀ ਧੁੱਗਾ ਭਾਜੀ ਜਿਨ੍ਹਾਂ ਜਿਵੇਂ ਮੈਂ ਕਿਹਾ ਸੀ ਵੀ ਮੇਰੇ ਜਿੰਨੇ ਯਾਰ ਦੋਸਤ ਆ ਵੀ ਮੈਂ ਸਾਰਿਆਂ ਨੂੰ ਕਹੂੰਗਾ ਵੀ ਵੱਧ ਚੜ ਕੇ ਹਨਾ ਤੇ ਜਿਨ੍ਹਾਂ ਦੇ ਵਿੱਚ ਹੁਣ 21 ਟਰੈਕਟਰ ਲੈ ਕੇ ਆਏ ਆ ਅਸੀਂ ਤੇ ਐਂਡੀ ਧੁੱਗਾ ਭਾਜੀ ਵੀ ਮੰਨ ਲਓ ਸਾਡੀ ਟੀਮ ਹੀ ਹੋ ਗਈ ਸਾਡੇ ਵੱਡੇ ਭਰਾ ਨੇ ਹਨਾ ਹਰ ਚੰਗੇ ਮਾੜੇ ਸਮੇਂ ਸਾਡੇ ਨਾਲ ਖੜਦੇ ਆ ਸ਼ੁਰੂ ਤੋਂ ਮੈਂ ਪਹਿਲਾਂ ਉਹਨਾਂ ਵੱਲੋਂ ਕਬੱਡੀ ਖੇਡਿਆ ਪਹਿਲਾਂ ਉਹ ਕਬੱਡੀ ਪ੍ਰਮੋਟਰ ਸੀ ਤੇ ਮੈਂ ਕਬੱਡੀ ਖਿਡਾਰੀ ਸੀ ਉਹਨਾਂ ਵੱਲੋਂ ਕਬੱਡੀ ਖੇਡਿਆ ਤੇ ਫਿਰ ਜਦੋਂ ਐਜ਼ ਕਲਾਕਾਰ ਲਾਈਨ 'ਚ ਮੈਂ ਆ ਗਿਆ ਤੇ ਸ਼ੁਰੂ ਤੋਂ ਉਹਨਾਂ ਦੀ ਬਹੁਤ سپورਟ ਆ ਤੇ ਐਤ ਕੀ ਭਾਜੀ ਨੇ ਭਾਜੀ ਕਹਿੰਦੇ ਮਨਕੀਰਤ ਵੀ ਜਿੰਨੇ ਮਰਜ਼ੀ ਟਰੈਕਟਰਾਂ ਦੀ ਸੇਵਾ ਮੇਰੇ ਜੁम्मे ਲਾ ਦੇ ਆਪਾਂ 30 ਟਰੈਕਟਰਾਂ ਦੀ ਜ਼ਿੰਮੇਵਾਰੀ ਭਾਜੀ ਸਿਰ ਲਈ ਸੀ ਤੇ ਉਹਨਾਂ ਦੇ ਐਂਡੀ ਧੁੱਗੇ ਭਾਜੀ ਨੇ 10 ਟਰੈਕਟਰ ਭੇਜਤੇ ਆ ਤੇ 11 ਟਰੈਕਟਰ ਸਾਡੀ ਟੀਮ ਵੱਲੋਂ ਤੇ ਟੋਟਲ ਪਹਿਲਾਂ 20 ਭੇਜੇ ਆ ਨਾ ਤੇ 21 ਹੋਣੋਗੇ 41 ਡਾਇਰੈਕਟਰਾਂ ਦੀ ਸੇਵਾ ਹੋਗੀ ਬਾਕੀ ਅਸੀਂ ਪੰਜਾਬ ਦੇ ਬੱਚੇ ਆ ਜੀ ਪੰਜਾਬ ਨਾਲ ਖੜੇ ਆ ਤੇ ਪਹਿਲਾਂ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ ਗੁਰੂ ਕੇ ਬਾਗ ਵਾਲਿਆਂ ਨੂੰ 10 ਟਰੈਕਟਰ ਦਿੱਤੇ ਸੀ 10 ਟਰੈਕਟਰ ਆਪਣਾ ਗਲੋਬਲ ਸੇਖ ਵਾਲਿਆਂ ਨੂੰ ਤੇ ਅਸੀਂ 10 ਟਰੈਕਟਰ ਕਹਿ ਕੇ ਆਏ ਸੀ ਉਹ ਤੁਹਾਨੂੰ ਫਰੋਜਪੁਰ ਆਪਣਾ ਵਜੀਦਪੁਰ ਵਾਲੇ ਵਜੀਦਪੁਰ ਵਾਲੇ ਬਾਬਾ ਜੀ ਪਰ ਬਾਬਾ ਜੀ ਦਾ ਫੋਨ ਆਇਆ ਵੀ ਬਾਬਾ ਜੀ ਕਹਿੰਦੇ ਵੀ ਸਾਨੂੰ ਇੱਕ ਟਰੈਕਟਰ ਦੀ ਸੇਵਾ ਹੀ ਮਨਕਰਤਬ ਵੀ ਸਾਨੂੰ ਕਰ ਦੋ ਵੀ ਆਪਣਾ ਆਪਣਾ ਸਾਨੂੰ ਇੱਕ ਦੀ ਲੋੜ ਹੈ ਇੱਕ ਦੀ ਲੋੜ ਆ ਹਨਾ ਇੱਕ ਦੀ ਟਰੈਕਟਰ ਦੀ ਸੇਵਾ ਕਰ ਦੋ ਜਿੱਥੇ ਲੋੜ ਹੈ ਉੱਥੇ ਤੇ ਫਿਰ 10 ਟਰੈਕਟਰ ਅਸੀਂ ਬਾਬਾ ਜੀ ਉਹਨਾਂ ਨੂੰ ਤੇ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਹਾਕਮ ਸਿੰਘ ਜੀ ਆਪਣਾ ਸਰਿਆਲੀ ਸਾਹਿਬ ਵਾਲੇ ਠੀਕ ਆ ਮਹਾਪੁਰਸ਼ ਤੇ 10 ਟਰੈਕਟਰ ਬਾਬਾਏ ਬਾਬਾ ਜੀ ਨੂੰ ਅਸੀਂ ਕਰਕੇ ਚੱਲੇ ਆ ਤੇ ਇੱਕ ਟਰੈਕਟਰ ਉਧਰ ਗਿਆ 11 ਵਜੀਦਪੁਰ ਵਜੀਦਪੁਰ ਹੋ ਗਿਆ ਜੀ ਤੇ ਜਿਹੜੇ 10 ਟਰੈਕਟਰ ਪਿੱਛੇ ਰਹਿ ਗਏ ਉਹ ਉਹ ਐਨਲਾਈਜ਼ ਕਰਕੇ ਵੀ ਜਿੰਨੇ ਵੀ ਆਪਣਾ ਇਹਨਾਂ ਦਾ ਨੁਕਸਾਨ ਜਿਨ੍ਹਾਂ ਦਾ ਨੁਕਸਾਨ ਹੋਇਆ ਜਿਵੇਂ ਕਿ ਇੱਕ ਦੋ ਟਰੈਕਟਰਾਂ ਦੀ ਆਪਾਂ ਉਹ ਵੇਖੀ ਸੀ ਹਨਾ ਐਡ ਉਹ ਜਿਹੜਾ ਪਾਣੀ ਚ ਗਿਆ ਬਾਬਾ ਜੀ ਜਿਹੜੇ ਪਾਣੀ ਚ ਨਹੀਂ ਡੇਗਿਆ ਸੀ ਜਿਹਦਾ ਪਾਣੀ ਚ ਡੇਗਿਆ ਲੰਗਰ ਮੰਨ ਲਓ 10 ਟਰੈਕਟਰਾਂ ਦੀ ਵੀ ਤੁਸੀਂ ਫਿਰ ਇਆਂ 10 ਟਰੈਕਟਰ ਉਹ ਬਾਬਾ ਜੀ ਵੀ ਉਹ ਅਸੀਂ ਐਨਲਾਈਜ਼ ਕਰ ਲਾਂਗੇ ਭਾਵੇਂ ਮੀਡੀਆ ਕਰ ਲੈ ਭਾਵੇਂ ਬਾਬੇ ਕਰ ਲੈਣਗੇ ਕੋਈ ਵੀ ਮੰਨ ਲਓ ਐਨਲਾਈਜ਼ ਕਰਕੇ ਜਿਨ੍ਹਾਂ ਨੂੰ ਲੋੜ ਹੈ ਹਾਂ ਜਿਨ੍ਹਾਂ ਨੂੰ ਜ਼ਿਆਦਾ ਜਿਨ੍ਹਾਂ ਦਾ ਛੋਟਾ ਜਿਹੜਾ ਛੋਟਾ ਜ਼ਿੰਮੇਦਾਰ ਆ ਜਿਹਨੂੰ ਜ਼ਿਆਦਾ ਨੁਕਸਾਨ ਆ ਤੇ 10 ਟਰੈਕਟਰਾਂ ਦੀ ਸੇਵਾ ਉਹਨਾਂ ਲਈ। ਅੱਛਾ ਬਾਜੀ ਜਿਵੇਂ ਤੁਸੀਂ ਗੱਲ ਕੀਤੀ ਹੈ ਟਰੈਕਟਰਾਂ ਦੀ ਸੇਵਾ ਨਿਭਾ ਰਹੇ ਹੋ। ਬਾਬਾ ਜੀ ਅੱਜ ਨਵਾਂ ਜਿਹੜਾ ਪ੍ਰੋਜੈਕਟ ਦੀ ਸ਼ੁਰੂਆਤ ਕਰ ਰਹੇ ਨੇ ਅੱਜ ਤੇ ਤਰਲੂਪ ਜਿਹੜੇ ਬੰਨ ਕੱਚੇ ਪੇ ਨੇ ਉਹਦੀ ਸੇਵਾ ਲਗਾਤਾਰ ਚਾਰਿਹੇ ਤਾ ਨੂੰ ਲੱਗਦਾ ਨੇ ਵੀ ਆਉਣ ਵਾਲੇ ਸਮੇਂ 'ਚ ਇਹ ਸਭ ਤੋਂ ਵੱਡਾ ਪ੍ਰੋਜੈਕਟ ਹੈ। ਕਿਉਂਕਿ ਜੇਕਰ ਬੰਨ ਪੱਕੇ ਹੋ ਗਏ ਮੈਨੂੰ ਲੱਗਦਾ ਆਪਣੀ ਇਹ ਸਾਰੀ ਜਿਹੜੀ ਜੂਨਾ ਕੱਟੀ ਜਾਊਗੀ। ਕਿਸ ਨੂੰ ਲੈ ਕੇ ਕਲਾਕਾਰਾਂ ਵੱਲੋਂ ਕੀ ਕੋਈ ਸਹਿਯੋਗ ਜਾਂ ਕੋਈ ਆਪਣੇ ਵੱਲੋਂ ਦੇਖੋ ਦੇਖੋ ਜੀ ਹਰ ਬੰਦਾ ਆਪਦੇ ਹਿਸਾਬ ਨਾਲ ਸਹਿਯੋਗ ਜਿਵੇਂ ਕਲਾਕਾਰ ਅਸੀਂ ਐਦ ਕੀ ਹਡਾਂ ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਜੇ ਸੰਤ ਮਹਾਪੁਰਸ਼ ਨਾ ਹੋਣ ਕਿਉਂਕਿ ਕਾਲੀ ਯੁਗ ਦਾ ਟਾਈਮ ਆ ਜੇ ਨਾ ਹੋਣ ਤਾਂ ਮੈਂ ਕਹਿੰਨਾ ਵੀ ਕਦੋਂ ਦਾ ਸਿਸਟਮ ਮੂਧਾ ਵਜ ਜਾਣਾ ਸੀ ਇਹ ਸੰਤਾਂ ਮਹਾਪੁਰਸ਼ਾਂ ਕਰਕੇ ਇਹ ਸਾਰਾ ਕੁਝ ਬੈਲੈਂਸ ਹੋਇਆ ਪਿਆ ਧਰਤੀ ਤੇ ਇਕਵਲ ਆ ਸੋ ਮੈਂ ਧੰਨਵਾਦ ਕਰਦਾ ਜਿੰਨੇ ਸਾਡੇ ਕਾਰ ਸੇਵਾ ਵਾਲੇ ਬਾਬੇ ਬਹੁਤ ਕਿਉਂਕਿ ਹਰ ਕਾਰ ਸੇਵਾ ਆਪਣੇ ਪੰਜਾਬ ਚ ਜਿੰਨੇ ਬਾਬੇ ਆ ਉਹਨਾਂ ਕੋਲ ਸਾਰੇ ਬਾਬਿਆਂ ਕੋਲ ਸੰਗਤ ਹਰ ਹਰ ਸੰਸਥਾ ਦੇ ਮੰਨ ਲਓ ਵੀ 10-10 ਲੱਖ ਸੰਗਤ ਹੈਗੀ ਆ ਜਿੱਦਨ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ 10 ਟਰੈਕਟਰ ਦਿੱਤੇ ਆ ਗੁਰੂ ਕੇ ਬਾਗ ਵਾਲੇ ਹਾਂਜੀ ਉਹ ਦਿਨ ਜੀ ਘਟੋ ਘਟਾ 2 ਕਿਲੋਮੀਟਰ ਮੈਂ ਤੁਰ ਕੇ ਗਿਆ ਸੀ ਜਿੱਦਨ ਅਸੀਂ ਮੈਂ ਆਪਣੀ ਮਾਇਆ ਦੀ ਸੇਵਾ ਕਰ ਪਹਿਲਾਂ ਮਾਇਆ ਦੀ ਸੇਵਾ ਕੀਤੀ ਸੀ ਫਿਰ ਉੱਥੇ ਕਹਿ ਕੇ ਆਏ ਸੀ ਵੀ 10 ਟਰੈਕਟਰ 2 ਕਿਲੋਮੀਟਰ ਤੱਕ ਜਿੰਨਾ ਵੀ ਤੁਰੇ ਗਏ ਅਸੀਂ ਉਥੇ ਮੰਨ ਲਓ ਵੀ ਸੰਗਤ ਹੀ ਸੰਗਤ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ ਠੀਕ ਹੈ ਰਾਹ 'ਤੇ ਖੜਿਆ ਹਜ਼ਾਰ ਤੋਂ 2000 ਤੋਂ 2000 ਟਰੈਕਟਰ ਹੀ ਹੋਣਾ ਜਿਹੜਾ ਮਿੱਟੀ ਦੀਆਂ ਟਰਾਲੀਆਂ ਲੈ ਕੇ ਸੋ ਸੋ ਕਾਰ ਸੇਵਾ ਮੈਂ ਤਾਂ ਹੀ ਕਹਾਂ ਨਾ ਵੀ ਨਹੀਂ ਤਾਂ ਕਲੋਦਾ ਮੁੱਦਾ ਵੱਜ ਜਾਣਾ ਸੀ ਕਾਲੀਯੁਗ ਦਾ ਟਾਈਮ ਆ ਇਹ ਸੰਤਾ ਮਹਾਪੁਰਸ਼ਾਂ ਕਰਕੇ ਬਾਕੀ ਪੰਜਾਬ ਨਾ ਕਦੇ ਦਵਿਆ ਨਾ ਕਦੇ ਦਬਣਾ ਪੰਜਾਬ ਨੇ ਬਹੁਤ ਸੰਤਾਵਾਂ ਭੰਡਾਇਆ ਮੈਂ ਪਹਿਲਾਂ ਵੀ ਆਪਦੇ ਇੰਟਰਵਿਊ ਵਿੱਚ ਕਹਿ ਚੁੱਕਾ ਹਾਂ 47 ਸੰਤਾ ਪੰਜਾਬ ਨੇ ਪੰਜਾਬ ਤੇ ਆਈ ਸਭ ਤੋਂ ਪਹਿਲਾਂ ਹਨਾ 88 ਵਾਲੇ ਹੜ ਆਏ ਠੀਕ ਆ ਪੰਜਾਬ ਇੱਕ ਮਾਰਸ਼ਲ ਆਪਾਂ ਆਪਣੇ ਪੰਜਾਬੀਆਂ ਨੂੰ ਸਪੈਸ਼ਲ ਮਾਝਾ ਜਿਹੜਾ ਮਾਝਾ 벨ਟ ਨੂੰ ਮੈਂ ਸਪੈਸ਼ਲ ਕਹਿੰਦਾ ਵੀ ਸਾਰਾ ਸਿਸਟਮ ਸਟਾਰਟ ਉਹਨਾਂ ਤੋਂ ਹੁੰਦਾ ਹੁੰਦਾ ਪਰ ਐਤਕੀ ਮਾਝੇ ਤੋਂ ਆ ਕੇ ਸultanpur Lodhi ਵਾਲੇ ਪਾਸੇ ਫਿਰੋਜ਼ਪੁਰ ਵਾਲੇ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੋ ਅਸੀਂ ਬਹੁਤ ਛੋਟੇ ਆ ਜੀ ਜਿੰਨੇ ਜੋਗੇ ਅਸੀਂ ਹੈਗੇ ਆ ਅਸੀਂ ਆਪਦੇ ਲੋਕਾਂ ਦੇ ਨਾਲ ਆ ਬਾਕੀ ਸੰਤਾ ਮਹਾਂਪੁਰਸ਼ਾਂ ਦੇ ਅਸੀਂ ਬੱਚੇ ਆ ਠੀਕ ਆ ਜਿੰਨੀ ਸਾਡੇ ਤੋਂ ਜਿੰਨੀ ਸੇਵਾ ਹੋ ਜੀ ਅਸੀਂ ਮੈਂ ਤਾਂ ਕਹਿੰਦਾ ਜੀ ਮੇਰੀ ਜਿਹੜੀ ਸਾਡੀ ਟੀਮ ਦੀ ਸੇਵਾ ਹੈ ਉਹ ਉਹ ਇੰਨੀ ਸੇਵਾ ਹੀ ਹੋਵੇ ਹਨਾ ਵੀ ਸਭ ਤੋਂ ਛੋਟੀ ਲੀਕ ਸਾਡੀ ਹੋਵੇ ਵੀ ਸਾਡੇ ਤੋਂ ਬਹੁਤ ਉੱਤੇ ਚੜਦੀ ਕਲਾ ਵਾਲੇ ਸਿੰਘ ਹੋਣ ਤੇ ਆਪਾਂ ਆਪਣੇ ਲੋਕਾਂ ਨੂੰ ਆ ਜਿਹੜੇ ਹਾਲ ਦੇ ਵਿੱਚ ਸਾਡੇ ਲੋਕ ਨੇ ਇਹਨਾਂ ਨੂੰ ਉਹ ਹਾਲ ਚੋਂ ਛੇਤੀ ਆਪਾਂ ਪੰਜਾਬ ਨੂੰ ਕਾਇਮ ਕਰੀਏ ਪੰਜਾਬ ਬਸ ਥਾਪੀ ਮਾਰੇ ਤੇ ਸਾਰੇ ਇੰਡੀਆ ਤੇ ਨਹੀਂ ਸਾਰੇ ਵਰਲਡ ਤੇ ਪੰਜਾਬ ਦਾ ਰਾਜ ਆ ਸਾਨੂੰ ਜਿਵੇਂ ਗਰਨਾਨਕ ਦੇਵ ਜੀ ਦੀ ਗੱਲ ਆ ਵੀ ਬਾਬਾ ਜੀ ਨੇ ਕਿਹਾ ਸੀ ਵੀ ਉੱਜੜ ਜਾਓ ਠੀਕ ਆ ਅਸੀਂ ਉੱਜੜ ਕੇ ਵਸੇ ਹੋਏ ਲੋਕ ਆ ਅੱਜ ਪੰਜਾਬ ਦੇ ਲੋਕ ਕੈਨੇਡਾ ਅਮਰੀਕਾ ਵਰਲਡ ਚ ਕਿਤੇ ਵੀ ਟਰੈਵਲ ਕਰ ਲਿਏ ਸੋ ਸਾਨੂੰ ਜਿਹੜੀ ਮੈਨੂੰ ਜੋ ਚੀਜ਼ ਬਖਸ਼ ਹੋਈ ਏ ਸਾਰੇ ਆਪਣਾ ਵੀ ਕਿਸੇ ਵੀ ਵਰਲਡ ਦੇ 에ਰਪੋਰਟ ਤੇ ਉਤਰ ਜੀਏ ਜਿੱਥੇ ਕੋਈ ਪੰਜਾਬੀ ਆ ਉਹ ਪਛਾਣਦਾ ਤੇ ਸਾਡੇ ਲੋਕਾਂ ਦਾ ਹੀ ਦਿੱਤਾ ਸਾਰਾ ਕੁਝ ਆ ਸੋ ਸਾਡਾ ਇਹ ਫਰਜ਼ ਬਣਦਾ ਮੇਰੇ ਹੋਰ ਵੀ ਆਰਟਿਸਟ ਭਰਾਵਾਂ ਦਾ ਵੀ ਇਹ ਟਹਿਮਾ ਪੰਜਾਬ ਨਾਲ ਖੜਨ ਦਾ ਤੇ ਆਪਾਂ ਪੰਜਾਬ ਨਾਲ ਖੜੀਏ ਸਭ ਤੋਂ ਪਹਿਲਾਂ ਸਾਡਾ ਪੰਡਿਤ ਨਾਲ ਲੋਈਆ ਬਾਈ ਸਾਹਿਬ ਬਿਸਮਿਲਲਾ ਕਟਾ ਲਓ ਹਲਕਾ ਸਾਹਿਬ ਆਂ ਤੁਹਾਡਾ ਜਨਮ ਦਿਨ ਹੈ ਸਭ ਤੋਂ ਪਹਿਲਾਂ ਮੁਬਾਰਕਬਾਦ ਔਰ ਅੱਜ ਬਾਬੇ ਨਾਨਕ ਦੀ ਪਛਾਤੀ ਹੈ ਉਹ ਸਾਡਾ ਭਰਾ ਕੋਚ ਹਸਪਤਾਲ ਦੇ ਵਿੱਚ ਭਰਤੀ ਇਸ ਵਕਤ ਅਰਦਾਸ ਕਰਕੇ ਤੁਸੀਂ ਜਾਵਾਂਗੇ ਤੁਸੀਂ ਪਹਿਲੇ ਦਿਨ ਯਾਸ਼ੀ ਕੀ ਪਤਾ ਕਿਹਦੀ ਅਰਦਾਸ ਲੱਗ ਜਾਵੇ ਚਮਤਕਾਰ ਹੋਵੇਗਾ ਤਾਂ ਉਹ ਅਰਦਾਸ ਲੋਕਾਂ ਦੀ ਲੱਗੀ ਵੀ ਆ ਇੰਪਰੂਵਮੈਂਟ ਪਰਿਵਾਰ ਮੁਤਾਬਕ ਕੋਈ ਵੀ ਹੋਵੇ ਦੀ ਪਤਾ ਕੀ ਗੱਲ ਆ ਛੋਟੇ ਬੱਚੇ ਆ ਜੀ ਹਨਾ ਤੇ ਫਾਦਰ ਰਾਜਵੀਰ ਜੀ ਦੇ ਪਹਿਲਾਂ ਨਹੀਂ ਹੈਗੇ ਇਸ ਦੁਨੀਆ ਤੇ ਸੋ ਉਹ ਪਰਿਵਾਰ ਦਾ ਤੇ ਉਹਦੇ ਤੋਂ ਬਿਨਾ ਉਹ ਪਰਿਵਾਰ ਆਪਾਂ ਸੋਚ ਵੀ ਨਹੀਂ ਸਕਦੇ ਸੋ ਇਹ ਤਾਂ ਸਭ ਤੋਂ ਪਹਿਲੀ ਗੱਲ ਵੀ ਹੁਣ ਵੀ ਅਸੀਂ ਬਾਬਾ ਹਾਕਮ ਸਿੰਘ ਜੀ ਨਾਲ ਮੇਰੀ ਗੱਲ ਹੋਈ ਸੀ ਬਾਬਾ ਜੀ ਕਹਿੰਦੇ ਵੀ ਆਪਾਂ ਵੀ ਸਭ ਤੋਂ ਪਹਿਲਾਂ ਰਾਜਵੀਰ ਦੀ ਕਿਉਂਕਿ ਮੈਂ ਬਾਬਾ ਜੀ ਨੂੰ ਬਾਬਾ ਜੀ ਨੇ ਉਦੋਂ ਬਾਬਾ ਜੀ ਨੇ ਅਰਦਾਸ ਕਰਤੀ ਸੀ ਬਾਬਾ ਜੀ ਨਾਲ ਮੇਰੀ ਫੋਨ ਤੇ ਵੀ ਗੱਲ ਹੋਈ ਬਾਬਾ ਜੀ ਨੇ ਆਹੀ ਗੱਲ ਬਾਬਾ ਹਾਕਮ ਸਿੰਘ ਜੀ ਕਹਿੰਦੇ ਵੀ ਆਪਾਂ ਮਨਕਿਰਤ ਜੀ ਸਭ ਤੋਂ ਪਹਿਲਾਂ ਜਦੋਂ ਤੁਸੀਂ ਆਉਣਾ ਆਪਾਂ ਰਾਜਵੀਰ ਦੀ ਆਪਾਂ ਅਰਦਾਸ ਕਰਨੀ ਆ ਤੇ ਬਾਬਾ ਜੀ ਮਿਹਰ ਕਰਨਗੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਕਾਰਜਾ ਟਰੈਕਟਰਾਂ ਵਾਲਾ ਵੀ ਬਾਅਦ ਚ ਕਰਾਂਗੇ ਪਹਿਲਾਂ ਆਪਾਂ ਰਾਜਵੀਰ ਵੀਰ ਦੀ ਸਿਹਤ ਦੀ ਅਰਦਾਸ ਕਰਕੇ ਬੋਲੇ ਈਸੋ ਨਿਹਾਲ ਸੋ ਸਿਰੀ ਕਰੋ ਮਨਕਿਰਤ ਜੀ ਜਿਹੜੇ ਟਰੈਕਟਰ ਤੁਸੀਂ ਦੇਣੇ ਆ ਇਹ ਕਿੰਨਾ ਚਿਰ ਇਹਨਾਂ ਦੇ ਕੋਲ ਰਹਿਣਗੇ ਜਾਂ ਵਾਪਸ ਲੈਣਗੇ ਜਾਂ ਪੱਕੇ ਸੰਗਤ ਨੂੰ ਦੇ ਦਸਤੇ ਜੀ ਬਈ ਜਿਹੜੀ ਚੀਜ਼ ਆਪਾਂ ਕਦੇ ਦੇ ਦਈਏ ਵਾਪਸ ਨਹੀਂ ਕਦੇ ਹਨਾ ਆਪਾਂ ਮਹਾਪੁਰਸ਼ਾਂ ਤੋਂ ਅਸੀਂ ਆ ਚੀਜ਼ ਕਹਿ ਨਹੀਂ ਸਕਦੇ ਇਹ ਪਹਿਲਾਂ ਦੇਖੋ ਜੀ ਮੈਂ 100 ਟਰੈਕਟਰ ਅਸੀਂ ਕਿਹਾ ਸੀ 100 ਤੋਂ ਵੀ ਵੱਧ ਕਰਾਂਗੇ ਠੀਕ ਆ ਪਹਿਲਾਂ ਅਸੀਂ ਚੀਜ਼ ਕੀਤਾ ਸੀ ਵੀ ਜ਼ਿੰਮੇਦਾਰਾਂ ਨੂੰ ਜੇ ਇੱਕ ਇੱਕ ਜ਼ਿੰਮੇਦਾਰ ਨੂੰ ਕਰਨ ਚੱਲੀਏ ਤਾਂ ਮੈਂ ਕਿੰਨਾ ਜੀ 5 ਲੱਖ ਟਰੈਕਟਰ ਵੀ ਘਟਿਆ ਠੀਕ ਆ ਬਾਕੀ ਸਾਡੇ ਯੋਧੇ ਹੋਣਗੇ ਹੋਰ ਸੇਵਾ ਕਰਨਗੇ ਵੇਖੋ ਵਿਖਾਈ ਚੱਲੂਗਾ ਕੰਮ 100% ਕਿਉਂਕਿ ਆਪਣਾ ਪੱਗ ਦਾ ਰਤਬਾ ਪੰਜਾਬੀਆਂ ਨੇ ਬਹੁਤ ਬੜਾ ਦਿਲ ਦਰਿਆ ਦੇ ਲਿਆ ਕਈ ਲੋਕੀ ਸੇਵਾ ਕਰ ਵੀ ਰਹੇ ਆ ਠੀਕ ਆ ਬਹੁਤ ਵੱਡੇ ਲੈਵਲ ਤੇ ਸੇਵਾ ਕਰ ਰਹੇ ਆ ਜਿਹੜੀ ਅਜੇ ਅੱਗੇ ਨਹੀਂ ਆ ਰਹੀ ਠੀਕ ਆ ਇਹ ਅਸੀਂ ਜੋ ਪਹਿਲਾਂ ਅਸੀਂ ਅਸੀਂ ਲਾਇਆ ਵੀ ਕੀ ਕਰਨਾ ਚਾਹੀਦਾ ਅਸੀਂ ਗਲੋਬਲ ਸਿੱਖ ਸੰਸਥਾ ਆ ਅਸੀਂ ਉਹਨਾਂ ਨੂੰ ਦੇ ਦੋ ਬਹੁਤ ਗਲੋਬਲ ਸਿੱਖ ਵਾਲੇ ਅਮਰਪ੍ਰੀਤ ਹੁਣੀ ਬਹੁਤ ਸੋਹਣਾ ਕੰਮ ਕਰ ਰਹੇ ਆ ਟਰੈਕਟਰ ਰੋਜ਼ ਉਹਨਾਂ ਦੇ ਜਾ ਰਹੇ ਆ ਚੀਜ਼ਾਂ ਫਿਰ ਸਾਨੂੰ ਬڑے ਲੋਕਾਂ ਦੇ ਮੈਸੇਜ ਆ ਗਏ ਮੈਂ ਕਿਉਂਕਿ ਜੀ ਮੈਂ ਜਿਵੇਂ ਤੁਸੀਂ ਸਵਾਲ ਜਵਾਬ ਪੁੱਛਦੇ ਆ ਮੈਂ ਮੈਂ ਆ ਚੀਜ਼ਾਂ ਬਹੁਤ ਕੱਚਾ ਹੈ ਮੈਨੂੰ ਆ ਚੀਜ਼ਾਂ ਦਾ ਕੋਈ ਹਿਸਾਬ ਨਹੀਂ ਹੈਗਾ ਮੈਂ ਹੱਥ ਜੋੜ ਕੇ ਆ ਗੱਲ ਕਹਿ ਰਿਹਾ ਕਿਉਂਕਿ ਆਪਾਂ ਹੁਣ ਜਿਵੇਂ ਮੈਂ ਸੇਵਾ ਕੋਈ ਚੀਜ਼ ਕਰਤੀ ਮੈਂ ਸੇਵਾ ਹੁਣ ਕਰਤੀ ਤੇ ਕੋਈ ਅੱਗੇ ਉਹ 10 ਗੱਲਾਂ ਕਹਵੇ ਵੀ ਆ ਸੇਵਾ ਠੀਕ ਨਹੀਂ ਆ ਐ ਨਹੀਂ ਆ ਨਾ ਉਹਨਾਂ ਬੰਦਾ ਡੀਮੋਟੀਵੇਟ ਹੁੰਦਾ ਠੀਕ ਹੈ ਇੱਕ ਸੋ ਮੈਂ ਹੱਥ ਬੰਨ ਕੇ ਆ ਗੱਲ ਕਰਦਾ ਵੀ ਜਿੰਦੀ ਸਾਡੀ ਸੋਝੀ ਆ ਉਸ ਹਿਸਾਬ ਨਾਲ ਅਸੀਂ ਇੱਕ ਜੱਟ ਸਿੱਖ ਪਰਿਵਾਰ ਤੋਂ ਆ ਠੀਕ ਹੈ ਸ਼ੁਰੂ ਤੋਂ ਸਾਡੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ ਠੀਕ ਹੈ ਸਰਸੇ ਸਰਸੇ ਸਾਬ ਸਾਡੀ ਹਰ ਐਤਵਾਰ ਪਿੰਡ ਦੀ ਸੇਵਾ ਲੱਗਦੀ ਹੁੰਦੀ ਸੀ ਮੈਂ ਐਨਲਾਈਜ਼ ਕੀਤਾ ਵੀ ਉਦੋਂ ਬਾਬੇ ਹੁਣੀ ਕੀ ਕਰਦੇ ਦੇਸੀ ਜਿੱਦਣ ਜੇ ਕੋਈ ਕੰਮ ਨਾ ਹੋਵੇ ਆ ਇੱਥੇ ਮਿੱਟੀ ਦਾ ਢੇਰ ਪਿਆ ਉਹ ਚੱਕ ਕੇ ਬਾਬਾ ਜੀ ਹੁਣੀ ਕਹਿੰਦੇ ਸੀ ਚੱਕ ਕੇ ਉੱਥੇ ਰੱਖ ਦੋ ਵੀ ਕਾਰ ਕਾਰ ਸੇਵਾ ਇਹਨੂੰ ਹੀ ਕਹਿੰਦੇ ਆ ਵੀ ਸੇਵਾ ਚੱਲਦੀ ਰਹੇ ਸੋ ਜਿੰਨੀ ਕੁ ਮੇਰੀ ਸੋਝੀ ਉਸ ਹਿਸਾਬ ਨਾਲ ਮੈਂ ਸੋਚਿਆ ਵੀ ਆਪਾਂ ਕਾਰ ਸੇਵਾ ਵਾਲਿਆਂ ਨੂੰ ਕਿਉਂਕਿ ਹਾਰਡ ਸਹੀ ਵੀ ਹੋ ਜਾਣਗੇ ਠੀਕਾ ਖੜ ਸਹੀ ਵੀ ਹੋ ਜਾਣਗੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਜ਼ਮੀਨ ਪੱਧਰ ਕਰਨੀਆਂ ਸਹੀ ਕਰਨੀਆਂ ਬਾਬੇ ਆਲਰੇਡੀ ਸੇਵਾ ਕਰ ਰਹੇ ਨੇ ਠੀਕਾ ਉਸ ਤੋਂ ਬਾਅਦ ਮੈਂ ਆ ਗੱਲ ਵੀ ਕਹਿਣਾ ਜਿਹੜਾ ਛੋਟਾ ਜ਼ਿੰਮੇਦਾਰ ਆ ਵੀ ਅਬ ਬਾਬਾ ਜੀ ਹੁਣ ਅੱਗੇ ਮੈਂ ਤਾਂ ਹੱਥ ਜੋੜ ਕੇ ਆ ਹੀ ਕਰਦਾ ਵੀ ਕਿਉਂਕਿ ਬਾਬਾ ਜੀ ਹੁਣੀ ਘਰ ਬਣਾ ਰਹੇ ਆ ਹੁਣ ਇੰਨੀ ਸੇਵਾ ਕਰ ਰਹੇ ਨੇ ਤੇ ਮੈਂ ਤਾਂ ਬਾਬੇ ਆ ਵੀ ਕਹਿਣਾ ਵੀ ਤੇਲ ਦੀ ਸੇਵਾ ਵੀ ਤੁਹਾਡੇ ਵੱਲੋਂ ਕੀਤੀ ਜਾਵੇ ਵੀ ਜਿਹੜੇ ਜ਼ਿੰਮੇਦਾਰ ਨੂੰ ਟਰੈਕਟਰ ਚਾਹੀਦਾ ਤੇਲ ਦੀ ਸੇਵਾ ਵੀ ਗੁਰੂ ਘਰ ਕਾਰ ਸੇਵਾ ਵੱਲੋਂ ਜਾਵੇ ਦੋ ਦਿਨੋਂ ਟਰੈਕਟਰ ਰੱਖੇ ਆਂ ਦੀ ਜਮੀਨ ਵਾਹ ਕੇ ਹਨਾ ਵੀ ਜਿੰਨਾ ਜੋਗਾ ਨਾ ਤੇ ਕਾਰ ਸੇਵਾ ਚ ਆਪਾਂ ਤਾਂ ਕਹਿੰਨੇ ਆ ਜਦੋਂ ਹੜਾਂ ਤੋਂ ਬਾਅਦ ਜਿਹੜੇ ਟਰੈਕਟਰ ਆ ਠੀਕ ਆ ਉਹ ਆਪਣੀ ਕੌਮ ਦੇ ਲੇਖੇ ਲੱਗਣ ਠੀਕ ਆ ਕੋਈ ਵੀ ਆਪਣੇ ਆਪਣੀ ਕੌਮ ਸਭ ਤੋਂ ਪਹਿਲਾਂ ਜੇ ਪੰਜਾਬ ਤੋਂ ਬਾਹਰ ਵੀ ਕਿਤੇ ਹੈਗਾ ਠੀਕ ਆ ਆਪਣੀ ਕੌਮ ਹਾਂ ਆਪਣੀ ਕੌਮ ਤਾਂ ਲੋੜ ਬੰਦਾ ਨਾ ਹਮੇਸ਼ਾ ਖੜਦੀ ਆ ਠੀਕ ਆ ਸੋ ਇੰਨਾ ਮਰਗਿਤਜੀ ਗੋਲਡਨ ਹੱਟ ਵੱਲੋਂ 1100 ਟਰੈਕਟਰ ਦਾ ਐਲਾਨ ਕੀਤਾ ਗਿਆ ਸੀ ਬਾਅਦ ਚ ਕਹਿੰਦੇ ਕਿ ਕਿਸ਼ਤਾਂ ਆਪ ਭਰਨਗੇ ਕਿਸਾਨ ਉਸ ਨੂੰ ਕਿੱਦਾਂ ਦੇਖਦੇ ਨੇ ਦੇਖੋ ਹੁਣ ਗੱਲਾਂ ਨਾ ਫਿਰ ਗੋਲਡਨ ਹੱਟ ਕਿਸੇ ਨੇ ਭਰਾਲਾ ਕੀਤਾ ਵੀ ਪਹਿਲਾਂ ਮੈਨੂੰ ਐ ਲੱਗਿਆ ਵੀ 1100 ਟਰੈਕਟਰ ਆਪ ਦੇ ਰਹੇ ਆ ਨਾ ਬੜੀ ਵੱਡੀ ਗੱਲ ਮੈਂ ਹਾਂ ਪਰ ਉਹ ਮੈਨੂੰ ਗੱਲ ਉਹਨਾਂ ਦੀ ਫਿਰ ਵੀ ਵਧੀਆ ਲੱਗੀ ਉਹ ਕੋਈ ਮਾੜੀ ਗੱਲ ਨਹੀਂ ਉਹ ਜਿਹੜਾ ਟਰੈਕਟਰ ਆ ਜਿਹੜਾ 8 ਲੱਖ ਦਾ ਟਰੈਕਟਰ ਆ ਹਾਜੀ ਵੀ ਮੈਨੂੰ ਆ ਚੀਜ਼ ਦੀ ਨੌਲੇਜ ਨਹੀਂ ਮੈਂ ਇੱਕ ਵਾਰੀ ਵਿਦਾਊਟ ਆਲ ਨੌਲੇਜ ਬੋਲ ਰਿਹਾ ਪਰ ਤੁਸੀਂ ਸਵਾਲ ਕਰਤਾ ਮੈਂ ਬੋਲ ਰਿਹਾ ਪਹਿਲੀ ਗੱਲ ਜੀ 1100 ਟਰੈਕਟਰ ਉਹ ਲੱਖ ਰੁਪਿਆ ਹਾ ਟਰੈਕਟਰ ਦਾ ਡਾਊਨ ਪੇਮੈਂਟ ਭਰ ਰਹੇ ਨੇ ਉਹ 1100 ਦੇ ਹਿਸਾਬ ਨਾਲ 11 ਕਰੋੜ 11 ਕਰੋੜ ਹੋ ਗਿਆ 11 ਕਰੋੜ ਰੁਪਿਆ ਦੇਣਾ ਵੀ ਕੋਈ ਖਾਲਾ ਜੀ ਦਾ ਬਾੜਾ ਨਹੀਂ ਠੀਕ ਹੈ ਅਸੀਂ ਵੀ 5 ਕਰੋੜ ਤੋਂ ਮੈਂ ਸੇਵਾ ਕਹੀ ਸੀ ਮੂੰਹ ਮੈਂ ਕਹਿੰਦਾ ਹੁਣ ਪਤਾ ਨਹੀਂ ਕਿੰਨਾ ਕੀ ਤਾਂ ਟੱਪ ਗਿਆ ਕੋਈ ਪਰਵਾਹ ਨਹੀਂ ਹੈ ਨਾ ਜਿੰਨੇ ਜੋਗੇ ਹੈਗੇ ਆ ਠੀਕ ਆ ਮੈਂ ਤਾਂ ਇੱਕ ਚੀਜ਼ ਕਹੀ ਸੀ ਜੇ ਕੋਈ ਵੇਚਣਾ ਪਟਣਾ ਵੀ ਪਿਆ ਕੋਈ ਦਿੱਕਤ ਨਹੀਂ ਆਪਦੇ ਪੰਜਾਬ ਨਾਲ ਖੜੇ ਆ ਹਨਾ ਸੋ ਉਹ ਬੰਦਾ ਪ੍ਰਾਲਾ ਕਰ ਰਿਹਾ ਆ ਆਪਾਂ ਕਿਸੇ ਨੂੰ ਡੀਮੋਟਿਵ ਨਾ ਕਰੀਏ ਕਿਉਂਕਿ ਅਸੀਂ ਮੈਂ ਕੋਈ ਜ਼ਿਆਦਾ ਪੜਿਆ ਲਿਖਿਆ ਨਹੀਂ ਆਪਾਂ ਆ ਚੀਜ਼ ਕਰਦੀ ਅਗਲੇ ਸਾਰੇ ਲੋਕੀ ਆ ਪੜੇ ਲਿਖੇ ਹੁੰਦੇ ਆ ਕਿਸੇ ਕੋਲੋਂ ਸਲਾਹ ਦੇਣ ਵਾਲਾ ਕੋਈ ਬੰਦਾ ਵਧੀਆ ਹੁੰਦਾ ਠੀਕ ਆ ਉਹਨਾਂ ਨੇ ਵੀ ਜਿਹੜਾ ਪ੍ਰਾਲਾ ਕੀਤਾ ਵਧੀਆ ਹੁਣ ਆਪਾਂ ਕਿਸੇ ਦਾ ਪ੍ਰਾਲਾ ਨਿੰਦਿਗੇ ਨਾ ਇੱਥੇ ਆਪਾਂ ਜਿੰਨੇ ਜੋ ਕੀਤਾ ਬਸ ਵਾਹ ਫਤਿਹ ਬਲਾਈ ਜੀ ਜੇ ਤੁਸੀਂ ਮਾਪੋਸ਼ਾ ਦੇ ਨਾਲ ਕੰਮ ਕਰ ਰਹੇ ਹੋ ਇਹ ਹਾਲਾਤ ਬਣੇ ਪੰਜਾਬ ਦੇ ਮਾਨੂੰ ਕਿਵੇਂ ਸਕੂਨ ਮਿਲਦਾ ਮਾਪੋਸ਼ਾ ਦੇ ਨਾਲ ਕੰਮ ਕਰਕੇ ਜਦੋਂ ਇਹ ਜੀ ਸੇਵਾ ਕਰਦੇ ਹੋ ਕਿੱਦਾਂ ਦੇ ਮੈਸੇਜ ਆਉਂਦੇ ਮੈਂ ਮੈਂ ਦੇਖੋ ਜੀ ਮੈਂ ਸ਼ੁਰੂ ਤੋਂ ਮਾਪੋਸ਼ਾ ਨਾਲ ਬਾਕੀ ਅਸੀਂ ਜਦੋਂ ਬਾਬਾ ਸੁੱਖਾ ਸਿੰਘ ਜੀ ਹੁਣਾ ਬਾਰੇ ਸੁਣਿਆ ਵੀ ਬਾਬਾ ਸੁੱਖਾ ਸਿੰਘ ਜੀ ਬਾਬਾ ਹਾਕਮ ਸਿੰਘ ਜੀ ਵੀ ਇੰਨਾ ਤੇ ਫਿਰ ਸਾਨੂੰ ਮੇਰੇ ਇਹ ਨਾਨਾ ਜੀ ਨੇ ਮੇਰੇ ਚਾਚਾ ਜੀ ਦੇ ਸਹੁਰਾ ਸਾਹਿਬ ਨੇ ਦਲਬਾਗ ਸਰਪੰਚ ਖੂਨਣ ਤੋਂ ਠੀਕ ਹੈ ਮੈਂ ਆਪਦੇ ਨਾਨਾ ਜੀ ਨਹੀਂ ਵੇਖੇ ਮੈਂ ਛੋਟੇ ਹੰਦੇ ਤੋਂ ਮੰਨ ਲਓ ਮੈਂ ਮੈਂ ਆਪਦਾ ਨਾਨਾ ਜੀ ਵਾਲਾ ਦਰਜਾ ਨਾਨਾ ਜੀ ਨੂੰ ਹੀ ਦਿੱਤਾ ਹੈ ਠੀਕ ਹੈ ਕਿਉਂਕਿ ਮੇਰੇ ਚਾਚੇ ਦੇ ਸਹੁਰਾ ਸਾਹ ਤੇ ਹਨਾ ਕੋਈ ਕੋਈ ਜਾਗਾ ਬਾਲੀ ਕੋਈ ਜਿਆਦਾ ਬਾਬਾ ਹਾਕਮ ਸਿੰਘ ਜੀ ਹੋਣੀ ਬਾਬਾ ਸੁੱਖਾ ਸਿੰਘ ਜੀ ਹੋਣਾ ਨਾਲ ਨਾਨਾ ਜੀ ਹੋਣਾ ਦਾ ਬਹੁਤ ਪੁਰਾਣਾ ਮੈਂ ਕਹਿੰਦਾ ਤਾਂ ਨਹੀਂ ਕਿੰਨੇ ਸਾਲ ਪੁਰਾਣਾ ਪੜਾ 50 ਸਾਲ 50 ਸਾਲ ਪੁਰਾਣਾ ਰਿਲੇਸ਼ਨ ਠੀਕ ਹੈ ਵੀ 50 ਸਾਲ ਪੁਰਾਣਾ ਬਾਬਾ ਜੀ ਨਾਲ ਜਦੋਂ ਮੇਰੀ ਗੱਲ ਹੋਈ ਜਦੋਂ ਬਾਬਾ ਜੀ ਨਾਲ ਮੈਂ ਇੰਟਰਵਿਊ ਉਦੋਂ ਮੈਨੂੰ ਪਤਾ ਨਹੀਂ ਸੀ ਜਦੋਂ ਮੈਂ ਬਾਬਾ ਜੀ ਨੇ ਆਖਿਆ ਵੀ 500 ਕਰੋੜ ਵਾਲੀ ਗੱਲ ਹੋਈ ਮੈਨੂੰ ਤਾਂ ਮੈਂ ਦੱਸ ਹੀ ਨਹੀਂ ਸਕਦਾ ਮੇਰਾ ਵੀ ਮੈਂ ਕਹਿਣਾ ਵੀ ਹੌਸਲਾ ਐਡਾ ਪਹਾੜ ਜੱਡਾ ਹੋ ਗਿਆ ਜਦੋਂ ਉਦੋਂ ਮੈਨੂੰ ਨਹੀਂ ਪਤਾ ਸੀ ਬਾਬਾ ਜੀ ਤੁਹਾਡੇ ਬਾਰੇ ਵੀ ਆਪਣੀ ਰਿਸ਼ਤੇਦਾਰੀ ਐ ਆਪਣੀ ਰਿਸ਼ਤੇਦਾਰੀ ਕਿੰਨਾ ਆਪਣੀ ਜਾਣ ਪਛਾਣ ਵੀ ਐਵੇਂ ਤੁਸੀਂ ਆਪਣਾ ਵੀ ਪਿਆਰ ਆ ਇੰਨਾ ਇਹ ਜਦੋਂ ਮੈਂ ਪਾਤਾ ਸਟੋਰੀ ਵੀ 500 ਕਰੋੜ ਰੁਪਏ ਮੈਨੂੰ ਵਧੀਆ ਲੱਗਾ ਮੈਂ ਇੰਸਟਾਗ੍ਰam ਤੇ ਵੀਡੀਓ ਪਾਤੀ ਉਹਦਾ ਫਿਰ ਸਾਨੂੰ ਬਾਅਦ ਪਤਾ ਲੱਗਿਆ ਵੀ ਬਾਬਾ ਜੀ ਕਹਿੰਦੇ ਵੀ ਤੁਹਾਡੇ ਦਾ ਨਾਨਾ ਜੀ ਹੁਣਾਂ ਨਾਲ ਬੜਾ ਪਿਆਰ ਆ ਫਿਰ ਨਾਨਾ ਜੀ ਹੁਣੀ ਆਏ ਠੀਕ ਆ ਬਾਕੀ ਸੰਤਾਂ ਮਹਾਪੁਰਸ਼ਾਂ ਦੀ ਮੈਂ ਫਿਰ ਗੱਲ ਕਹੀ ਜਾਂ ਨਾ ਕਾਲੀ ਯੁਗ ਦਾ ਟਾਈਮ ਆ ਸੰਤ ਮਹਾਪੁਰਸ਼ ਨਾ ਹੋਣ ਇੰਨੀ ਭਗਤੀ ਨਾ ਹੋਵੇ ਤੇ ਕਦੋਂ ਦਾ ਸਿਸਟਮ ਮੁੱਦਾ ਵਜੇ